ਹਰ ਰਾਤੇ ਮਤਲਬ ਇਹਨਾਂ ਤੋਂ ওভারਟੇਕ ਕਰਦਿਆਂ ਗੱਡੀ ਜਿਹੜੀ ਆ ਸੈਰ ਤੋਂ ਆ ਰਹੀ ਸੀ ਤਨੂੰ ਇਹਨਾਂ ਨੂੰ ਰੋਡ ਪੜਨਾ ਸੀ ਲੁਧਿਆਣੇ ਵਾਲਾ ਤੋਂ ਕਿਸੇ ਤਰ੍ਹਾਂ ਇਹਨਾਂ ਨੂੰ ਮਿਸ ਅੰਡਰਸਟੈਂਡਿੰਗ ਹੋ ਕੇ ਜਦੀ ਨਹਿਰ ਉਹ ਨਹਿਰ ਦੇ ਵਿੱਚ ਗਿੱਤੀ ਜਾਂਦੀ ਸਾਰੇ ਜਿਵੇਂ ਕਿ ਪਸਲਾ ਲੱਗ ਰਹੇ ਵੀ ਹੁਣ ਕਿੰਨੇ ਬੰਦੇ ਜਿਹੜੇ ਵਿੱਚੋਂ ਗੱਡੀ ਚੋਂ ਨਿਕਲਿਆ ਤੇ ਕੋਈ ਗੱਡੀ ਦਾ ਸ਼ੀਸ਼ਾ ਖੱਟਾ ਹੋਰ ਬੰਦ ਜਿਹੜਾ ਸੀ ਹਾਂ ਉਹਦਾ ਫਰੰਟ ਡਰਾਈਵਰ ਸਾਈਡ ਸੀਟਾ ਵੀ ਟੁੱਟਿਆ ਹੋਇਆ ਤੇ ਬੈਕ ਸੀਟ ਦਾ ਵੀ ਟੁੱਟਿਆ ਹੋਇਆ ਸੀ ਕਿੰਨੇ ਵਜੇ ਦਾ ਹਾਸਲ ਤਾਕਤ ਵੀ ਅਠ ਰਾਤ 868 8 ਵਜੇ ਸਾਨੂੰ ਇਨਫੋਰਮੇਸ਼ਨ ਹੋਈ ਸੀ ਉਸ ਤੋਂ ਬਾਅਦ ਦੀ ਅਸੀਂ ਸਾਰੀਆਂ ਟੀਮਾਂ ਔਰ ਪਬਲਿਕ ਦੇ ਸਹਾਇਤਾ ਨਾਲ ਅਸੀਂ ਕੋਸ਼ਿਸ਼ ਕਰਤਾ ਪਤਾ ਲੱਗਦਾ ਕਿ ਪਿਤਾ ਸਵਾ ਪ੍ਰੈਸ਼ ਛੱਡ ਗਿਆ ਥੋੜੀ ਜਿਹਾ ਪਤਾ ਵਿੱਚੋਂ ਬੋਡੀ ਇੱਕ ਮਿਲੀ ਆ ਤੇ ਉਹ ਤੋਂ ਅੱਗੇ ਹੁਣ ਅਸੀਂ ਇਹਨਾਂ ਦਾ ਪਰਿਵਾਰ ਨਾਲ ਲਿੰਕ ਕਰਕੇ ਕੋਸ਼ਿਸ਼ ਕਰਾਂਗੇ ਵੀ ਪਸਾਰੀ ਗੱਲ ਦਾ ਖੁਲਾਸਾ ਹੋ ਸਕੇ ਕਿਤਾਬ ਦਾ ਕਿੰਨੇ ਦਿਨ ਰਹਿ ਗਿਆ ਰੋਜਪੁਰ ਦਾ ਪਤਾ ਲੱਗਾ ਜੀ ਸਾਰਿਆਂ ਦੇ ਘਰਦਿਆਂ ਨਾਲ ਕੋਈ ਨੰਬਰ ਜਾਂ ਹੋਰ ਤੱਕ ਬਸਾਂ ਕਰ ਰਹੇ ਹਾਂ ਹੁਣ ਤਾਂ ਫ੍ਰੀ ਹੋ ਕੇ ਕਰਾਂਗੇ ਸਾਸਤਰੀ ਕਾਲ ਜੀ ਸਾਰਿਆਂ ਨੂੰ ਤੇ ਮੇਰਾ ਨਾਮ ਕਮਲਪ੍ਰੀ ਸੈਣੀ ਹੈ ਤੇ ਮੈਂ ਨੰਗਲ ਡੈਮ ਤੇ ਰਹਣਾ ਪਿਛਲੇ 10 ਸਾਲ ਤੋਂ ਗੋਤਾ ਖੋਰ ਦਾ ਕੰਮ ਕਰਦਾ ਹਾਂ ਜਿਸ ਤਰ੍ਹਾਂ ਇਹ ਹਾਸਿਆ ਜਦੋਂ ਗਾਰ ਡਿੱਗੀ ਆ ਤੁਹਾਨੂੰ ਤੇ ਮੈਨੂੰ ਪਤਾ ਲੱਗਿਆ ਕੱਲ ਰਾਤ ਮੈਂ ਨਿਊਜ਼ ਚੈਨਲ ਤੇ ਦੇਖਿਆ ਸੀਗਾ ਕਿ ਗਾਰ ਡਿੱਗੀ ਆ ਫਿਰ ਇਹ ਥੋੜੀ ਦੇਰ ਤੋਂ ਬਾਅਦ ਇਹਨਾਂ ਦੇ ਪਿੰਡ ਦੇ ਮੁੰਡੇ ਨੇ ਫੋਨ ਵੀ ਕੀਤਾ ਹੈ ਇੱਥੋਂ ਲੋਕਲ ਮੁੰਡੇ ਨੇ ਤੇ ਰਾਤ ਨੂੰ ਲਗਭਗ 2 ਵਜੇ ਘਰ ਤੋਂ ਨਿਕਲੇ ਸੀਗੇ ਅਸੀਂ ਤੇ 4 4:30 ਵਜੇ ਪੁੱਜੇ ਇੱਥੇ ਫਿਰ ਪੁਲਿਸ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਸਵੇਰ ਨੂੰ 6 ਵਜੇ ਸ਼ੁਰੂ ਕਰਾਂਗੇ ਕੰਮ ਤੇ ਲਗਭਗ 6:30 ਜਾਂ 1.5 ਤੋਂ 2 ਘੰਟੇ ਸਰਚ ਕਰਨ ਤੋਂ ਬਾਅਦ ਗੱਡੀ ਮਿਲੀ ਹੈ ਤੇ ਉਸ ਤੋਂ ਬਾਅਦ ਇੱਕ ਡੈਡ ਬੋਡੀ ਨੂੰ ਰਿਕਵਰ ਕੀਤਾ ਵਿੱਚੋਂ ਸ਼ਾਇਦ ਉਸ ਵਿੱਚ ਇੱਕ ਦੋ ਡੈਡ ਬੋਡੀਆਂ ਹੋਰ ਵੀ ਸੀਗੀਆਂ ਕਿਉਂਕਿ ਪਿੱਛੇ ਵਾਲਾ ਸ਼ੀਸ਼ਾ ਟੁੱਟਿਆ ਹੋਇਆ ਸੀਗਾ ਤੇ ਇੱਕ ਸਾਈਡ ਵਾਲਾ ਸ਼ੀਸ਼ਾ ਵੀ ਟੁੱਟਿਆ ਹੋਇਆ ਸੀਗਾ ਜਿਸ ਤਰ੍ਹਾਂ ਤੁਸੀਂ ਰੈਸਕਿਊ ਚਲਾਇਆ ਤਸਵੀਰਾਂ ਜਿਹੜੀਆਂ ਅੰਦਰ ਜਾ ਕੇ ਦੇਖ ਕਿਹੋ ਜਿਹਾ ਹਾਲਾਤ ਸੀਗੇ ਉੱਥੇ ਅੰਦਰ ਤੁਸੀਂ ਵੱਡੀ ਵਾਰ ਕੱਢੀ ਆ ਥੱਲੇ ਜਿਹੜਾ ਪਾਣੀ ਹੈ ਉਹ ਕਾਫੀ ਗੰਦਲਾ ਹੈ ਮਤਲਬ ਦਿਖਾਈ ਕੁਝ ਨਹੀਂ ਦਿੰਦਾ ਹੈਗਾ ਸਿਰਫ ਕਿਸੇ ਚੀਜ਼ ਨੂੰ ਹੱਥ ਲਗਾ ਕੇ ਹੀ ਮਹਿਸੂਸ ਹੁੰਦਾ ਹੈ ਕਿ ਵਿੱਚ ਕੀ ਹੈ ਜਦੋਂ ਕਾਰਵਾਰ ਗੱਡੀ ਗਈ ਹੈ ਜਿੱਦਾਂ ਸ਼ੀਸ਼ਾ ਟੁੱਟਿਆ ਹੋਇਆ ਹੈ ਉਸ ਤੋਂ ਅੰਦਾਜ਼ਾ ਲੱਗਦਾ ਹੈ ਕਿ ਜਦੋਂ ਗੱਡੀ ਡਿੱਗੀ ਆ ਇਹਨਾਂ ਲੋਕਾਂ ਨੇ ਸ਼ਾਇਦ ਕੋਸ਼ਿਸ਼ ਕੀਤੀ ਹੋਵੇ ਬਾਹਰ ਨਿਕਲਣ ਦੀ ਹਾਂ ਕੋਸ਼ਿਸ਼ ਤਾਂ ਕੀਤੀ ਹੋਣੀ ਹੈ ਕਿਉਂਕਿ ਜਿਹੜੇ ਬੰਦੇ ਦੀ ਡੈੱਡ ਬੋਡੀ ਮਿਲੀ ਹੈ ਨਾ ਉਹ ਸ਼ਾਇਦ ਉਹ ਅੱਗੇ ਵਾਲੀ ਸੀਟ ਤੋਂ ਪਿਛਲੇ ਪਿਛੇ ਵਾਲੀ ਸੀਟ ਤੇ ਚਲਾ ਗਿਆ ਕਾਫੀ ਤੜਪਣ ਤੋਂ ਬਾਅਦ ਉਹਦੇ ਪ੍ਰਾਣ ਨਿਕਲੇ ਹੋਣੇ ਹਨ ਤੇ ਇਸ ਤਰ੍ਹਾਂ ਦੇ ਹਾਦਸੇ ਜਿਹੜੇ ਹੈਗੇ ਹੱਲਾਗਾਤਰ ਨਹਿਰਾਂ ਦੇ ਵਿੱਚ ਹੁੰਦੇ ਰਹਿੰਦੇ ਆ ਤੇ ਪਿਛਲੇ ਕਈ ਸਾਲਾਂ ਤੋਂ ਅਸੀਂ ਗੋਤਾਖੋਰ ਦਾ ਕੰਮ ਕਰ ਰਹੇ ਆ ਤੇ ਅਕਸਰ ਇਸ ਤਰ੍ਹਾਂ ਜਿਹੜੇ ਹਾਦਸੇ ਆ ਪ੍ਰਸ਼ਾਸਨ ਦੀਆਂ ਅਣਖੈਲੀ ਕਰਕੇ ਹੁੰਦੇ ਨੇ ਜਿਆਦਾ ਕਰਕੇ ਜਿਸ ਤਰ੍ਹਾਂ ਇਹ ਵੀ ਹੁਣ ਸ਼ੱਕ ਆ ਕਿ ਸ਼ਾਇਦ ਇੱਕ ਦੋ ਜਣਿਆਂ ਦੀਆਂ ਡੈੱਡ ਬੋਡੀਆਂ ਹੋ ਸਕਦੀਆਂ ਨੇ ਉਹਨੂੰ ਪਾਲਣ ਲਈ ਹੁਣ ਕੀ ਕਰ ਰਹੇ ਨੇ ਤੇ ਫਿਰ ਹਾਲ ਤੀ ਕੁਝ ਨਹੀਂ ਕਰ ਰਹੇ ਤੇ ਅੱਗੇ ਦੱਸਿਆ ਜਾ ਰਿਹਾ ਕਿ ਅੱਗੇ ਗੇਟ ਵੀ ਹੈ ਤੇ ਅਗਰ ਇੱਕ ਦੋ ਡੈੱਡ ਬੋਡੀਆਂ ਵਿੱਚੋਂ ਮੰਨ ਲਓ ਇੱਕ ਜਾਂ ਦੋ ਡੈੱਡ ਬੋਡੀਆਂ ਤੇ ਅੱਗੇ ਫੁੱਲਣ ਤੋਂ ਬਾਅਦ ਉਹ ਡੈੱਡ ਬੋਡੀਆਂ ਅੱਗੇ ਜ਼ਰੂਰ ਮਿਲੂਗੀਆਂ ਆ ਰਾਤ ਦੇ ਮਤਲਬ ਇਹਨਾਂ ਤੋਂ ਓਵਰਟੇਕ ਕਰਦੇ ਆ ਗੱਡੀ ਜਿਹੜੀ ਆ ਸ਼ਹਿਰ ਤੋਂ ਆ ਰਹੀ ਸੀ ਤਨੂੰ ਪੜਨਾ ਸੀ ਲੋਕਾਂ ਵਾਲਾ ਤੋਂ ਕਿਸੇ ਤਰ੍ਹਾਂ ਇਹਨਾਂ ਨੂੰ ਮਿਸ ਅੰਡਰਸਟੈਂਡਿੰਗ ਹੋ ਕੇ ਜਿਹੜੀ ਐਨਰੋ ਮੈਦ ਵਿੱਚ ਕੀਤੀ ਜਾਂਦੀ ਸਾਰੇ ਜਿਵੇਂ ਕਿ ਪਸਲਾ ਲੱਗ ਰਹੀ ਵੀ ਹੁਣ ਕਿੰਨੇ ਬੰਦੇ ਜਿਹੜੇ ਵਿੱਚੋਂ ਗੱਡੀ ਚੋਂ ਨਿਕਲੇ ਤੇ ਕੋਈ ਗੱਡੀ ਦਾ ਸ਼ੀਸ਼ਾ ਟੁੱਟਿਆ ਹੋਇਆ ਤੇ ਬੈਕ ਸੀਟ ਦਾ ਵੀ ਟੁੱਟਿਆ ਹੋਇਆ ਕਿੰਨੇ ਵਜੇ ਦਾ ਹਾਦਸਾ 7:00 ਵੀ 8:00 ਦਾ 86 8 ਵਜੇ ਸਾਨੂੰ ਇਨਫੋਰਮੇਸ਼ਨ ਹੋਈ ਸੀ ਉਸ ਤੋਂ ਬਾਅਦ ਹੀ ਅਸੀਂ ਸਾਰੀਆਂ ਟੀਮਾਂ ਔਰ ਪਬਲਿਕ ਦੀ ਸਹਾਇਤਾ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ ਪਤਾ ਲੱਗ ਰਹਾ ਕਿ ਪਿੱਛਾ ਸਵਾ ਕ੍ਰੈਸ਼ ਛੱਡ ਗਿਆ ਥੋੜੀ ਜਿਹੀ ਪਤਾ ਵਿੱਚੋਂ ਬੋਡੀ ਇੱਕ ਮਿਲੀ ਆ ਤੇ ਉਹ ਤੋਂ ਅੱਗੇ ਹੁਣ ਕਿ ਅਸੀਂ ਇਹਨਾਂ ਦਾ ਪਰਿਵਾਰ ਨਾਲ ਲਿੰਕ ਕਰਕੇ ਕੋਸ਼ਿਸ਼ ਕਰਾਂਗੇ ਵੀ ਪਸਾਰੀ ਗੱਲ ਦਾ ਖੁਲਾਸਾ ਹੋ ਸਕੇ ਫਰੋਜਪੁਰ ਦਾ ਪਤਾ ਲੱਗਾ ਜੀ ਆ ਦਾ ਸਾਰਿਆਂ ਦੇ ਘਰਦਿਆਂ ਨਾਲ ਕੋਈ ਨੰਬਰ ਜਾਂ ਹੋਰ ਤੱਕ ਬਸ ਹੁਣ ਕਰ ਰਹੇ ਹਾਂ ਹੁਣ ਤਾਂ ਫ੍ਰੀ ਹੋ ਕੇ ਕਰ ਰਹੇ ਹਾਂ